ਈ ਸਾੜਨ ਤੇ ਜੋ ਦੋਸ਼ ਪੰਜਾਬ ਦੇ ਉੱਤੇ ਆਏ ਸੀ ਉਸ ਨੂੰ ਲੈ ਕੇ ਹੁਣ ਦੱਸੀਏ ਕਿ ਇਹ ਸਪੱਸ਼ਟ ਹੋ ਗਿਆ ਹੈ ਕਿ ਜਿਹੜਾ ਦਿੱਲੀ ਦੇ ਵਿੱਚ ਧੂਆ ਹੈ ਉਸ ਦਾ ਕਾਰਨ ਪੰਜਾਬ ਨਹੀਂ ਹੈ ਤੇ ਇਸ ਗੱਲ ਨੂੰ ਲੈ ਕੇ ਦੱਸਿਆ ਕਿ ਜਗਜੀਤ ਡੱਲੇਵਾਲ ਦੇ ਵੱਲੋਂ ਬਿਆਨ ਦੇ ਕੇ ਸਪਸ਼ਟ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਤੇ ਜਿਸ ਨੂੰ ਲੈ ਕੇ ਜੋ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੇ ਉੱਤੇ ਜੋ ਖਦ ਦੇ ਉੱਤੇ ਪੱਟੀ ਬੰਨੀ ਹੋਈ ਆ ਉਹਨਾਂ ਨੂੰ ਖੋਲ ਲੈ ਤੇ ਬਿਆਨ ਦੇ ਕੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਜਗਜੀਤ ਡੱਲੇਵਾਲ ਦੇ ਵੱਲੋਂ ਕੀ ਲਗੇਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ ਬਹੁਤ ਲੰਬੇ ਸਮੇਂ ਤੋਂ ਲੈ ਕੇ ਇੱਕ ਬਹੁਤ ਵੱਡਾ ਬਿਵਾਲ ਮਚਾਇਆ ਜਾਂਦਾ ਹੈ ਹਰ ਵਾਰ ਕਿਸਾਨ ਨੂੰ ਦੋਸ਼ੀ ਝਾਇਆ ਜਾਂਦਾ ਹੈ ਕਿ ਕਿਸਾਨ ਨੇ ਪ੍ਰਾਣੀ ਨੂੰ ਅਗਲਾਤੀ ਕਿਸਾਨ ਨੇ ਨਾੜ ਨੂੰ ਅਗਲਾਤੀ ਪੋਲੂਸ਼ਨ ਕਿਸਾਨ ਨੇ ਕਰਤਾ ਔਰ ਅਸੀਂ ਲਗਾਤਾਰ ਇਸ ਗੱਲ ਦੇ ਉੱਤੇ ਕੁਝ ਫੈਕਟ ਸਾਹਮਣੇ ਰੱਖ ਕੇ ਸਰਕਾਰ ਨੂੰ ਬੋਲਦੇ ਰਹੇ ਆ ਰਿਕੁਐਸਟ ਕਰਦੇ ਰਹੇ ਆ ਕਿ ਧਿਆਨ ਦਿੱਤਾ ਜਾਏ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਠੀਕ ਢੰਗ ਨਾਲ ਨਿਭਾਵੇ ਜੋ ਬਣਦੇ ਆ ਫੈਕਟੋ ਜਾ ਕੇ ਸੁਪਰੀਮ ਕੋਰਟ ਦੇ ਅੱਗੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਰੱਖੇ ਲੇਕਿਨ ਨਹੀਂ ਰੱਖਿਆ ਸਭ ਉਲਟਾ ਇਹ ਹੋਇਆ ਇਹ ਹੋਇਆ ਹੁੰਦਾ ਰਿਹਾ ਦੇਖਿਆ ਸੀ ਕਿ ਉੱਥੇ ਜਾ ਕੇ ਮੰਨ ਲਿਆ ਕਿ ਹਾਂ ਜੀ ਝੋਨੇ ਦੇ ਉੱਤੇ ਐਮਐਸਪੀ ਦੀ ਨਹੀਂ ਬੰਦ ਕਰ ਦੋ ਲੋਕ ਪ੍ਰਾਲੀ ਆਪੇ ਹੀ ਪ੍ਰਾਲੀ ਦਾ ਕੰਮ ਕਰ ਜੂਗਾ ਇਹ ਕਹਿਣਾ ਸ਼ੁਰੂ ਕਰਤਾ ਔਰ ਅਸੀਂ ਵਾਰ-ਵਾਰ ਇਹ ਕਹਿੰਦੇ ਰਹੇ ਹਾਂ ਕਿ ਭਾਈ ਝਾਤੀ ਮਾਰੋ ਨਿਗਾਹ ਮਾਰੋ ਪੰਜਾਬ ਦਿੱਲੀ ਤੋਂ ਉੱਤਰ ਦੀ ਦਿਸ਼ਾ ਚ ਹੈ ਜਿਹੜਾ ਅਸੀਂ ਪਹਿਲਾਂ ਕਿਹਾ ਕਿ ਦਿੱਲੀ ਤੋਂ ਪੰਜਾਬ ਉੱਤਰ ਦੀ ਦਿਸ਼ਾ ਜੋ ਰੱਜ ਤੱਕ ਕਦੇ ਵੀ ਮਹੀਨਿਆਂ ਬਾਅਦ ਸਾਲਾਂ ਬਾਅਦ ਉੱਤਰ ਤੋਂ ਦੱਖਣ ਦੀ ਹਵਾ ਚਲਦੀ ਨਹੀਂ ਉੱਤਰ ਤੋਂ ਦੱਖਣ ਦੀ ਹਵਾ ਚਲਦੀ ਹੋਈ ਨਹੀਂ ਤਾਂ ਜਦੋਂ ਉੱਤਰ ਤੋਂ ਦੱਖਣ ਦੀ ਹਵਾ ਚਲਦੀ ਨਹੀਂ ਆਮਰੇ ਸਾਡਾ ਧੂਆਂ ਦਿੱਲੀ ਕਿਵੇਂ ਚੱਲੇਗਾ ਸੀ ਇਹ ਪਹਿਂ ਕਹਿੰਦੇ ਰਹੇ ਬਹੁਤ ਰੋਲਾ ਪਾਇਆ ਬਹੁਤ ਸਾਰੀਆਂ ਰਿਪੋਰਟਾਂ ਆਗੀਆਂ ਕਿ ਕਿਸਾਨ ਦਾ ਤਾਂ ਸਿਰਫ 35.4% ਪੋਲੂਸ਼ਨ ਹੈ ਬਾਕੀ ਪੋਲੂਸ਼ਨ ਦੇ ਹੋਰ ਕਾਰਨ ਨੇ ਲੇਕਿਨ ਕੋਈ ਨਹੀਂ ਸੁਣਦਾ ਸੀ ਕਿਸਾਨ ਜੀ ਕਹਿ ਰਿਹਾ ਸੀ ਪਰ ਕਿਸਾਨਾਂ ਦੀ ਤਾਂ ਫਿਰ ਸੁਣਨੀ ਵਾਜਬ ਵੀ ਨਹੀਂ ਸਮਝਦੀਆਂ ਨਾ ਪੋਲਿਟਿਕਲ ਤੌਰ 'ਤੇ ਸਰਕਾਰ ਐ ਸੱਤਾ ਤੇ ਬੈਠੇ ਨੇ ਕਿਉਂ ਸੁਣ ਨਹੀਂ ਲੇਕਿਨ ਸਵਾਲ ਇਹ ਹੈ ਕਿ ਹੁਣ ਦੇਖੋ ਸੋਚੋ ਵਿਚਾਰੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜਜ ਅਗਰਵਾਲ ਸਾਹਿਬ ਜੋ ਅੱਜ ਇਸ ਵੇਲੇ ਸਿਟਿੰਗ ਜੱਜ ਨੇ ਉਹਨਾਂ ਨੇ ਪੋਲੂਸ਼ਨ ਨੂੰ ਲੈ ਕੇ ਦਿੱਲੀ ਦੇ ਅੰਦਰ ਹੋਏ ਇੱਕ ਸੈਮੀਨਾਰ ਇੱਕ ਪ੍ਰੋਗਰਾਮ 'ਚ ਸਪਸ਼ਟ ਕਿਹਾ ਕਿ ਪੰਜਾਬ ਦਾ ਧੂਮਾ ਦਿੱਲੀ ਨਹੀਂ ਆਉਂਦਾ ਇਹੀ ਫੈਕਟ ਉਹਨਾਂ ਨੇ ਰੱਖੇ ਨੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਪੰਜਾਬ ਦੱਖਣ ਵੱਲ ਦਿੱਲੀ ਦੱਖਣ ਵੱਲ ਦਾ ਪੰਜਾਬ ਤੋਂ ਪੰਜਾਬ ਉੱਤਰ ਵੱਲ ਔਰ ਉੱਤਰ ਤੋਂ ਦੱਖਣ ਤੱਕ ਇਹ ਹਵਾ ਨਹੀਂ ਚਲਦੀ ਤੇ ਜੇ ਚਲਦੀ ਆ ਕਰੇ ਤਾਂ ਬਿਲਕੁਲ ਸਲੋ ਸਪੀਡ ਤੇ। ਪਰ ਉਨੀ ਸਪੀਡ ਤੇ ਚਲਦੀ ਹਵਾ ਦੇ ਨਾਲ ਕਦੇ ਵੀ ਪੋਲੂਸ਼ਨ ਨਹੀਂ ਹੋ ਸਕਦਾ। ਔਰ ਜੇ ਪੋਲੂਸ਼ਨ ਦਾ ਘੜ ਪੰਜਾਬ ਆ ਤੇ ਪੰਜਾਬ ਦੇ ਵਿੱਚ ਮੈਂ ਬਹੁਤ ਵਾਰੀ ਪਹਿਲਾਂ ਵੀ ਇਹ ਗੱਲਾਂ ਕਹੀਆਂ ਨੇ ਕਿ ਪੰਜਾਬ ਦੇ ਵਿੱਚ ਪੋਲੂਸ਼ਨ 150 140 170 180 ਹੁੰਦਾ ਹੈ ਔਰ ਦਿੱਲੀ 800 ਹਜ਼ਾਰ ਹੁੰਦਾ ਹੈ। ਤਾਂ ਵੀ ਜਿੱਥੇ ਪੋਲੂਸ਼ਨ ਦਾ ਘੜਾ ਉੱਥੇ ਤਾਂ ਪੋਲੂਸ਼ਨ ਵੱਧ ਹੋਣਾ ਚਾਹੀਦਾ ਹੈ। ਲੇਕਿਨ ਅਸੀਂ ਸ਼ੁਕਰ ਗੁਜ਼ਾਰ ਹਾਂ ਸਾਡੇ ਮਾਨਯੋਗ ਡਾਟਸਾਬ ਅਗਰਵਾਲ ਸਾਹਿਬ ਦਾ ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਐਕਸਪਲੇਨ ਕੀਤਾ ਔਰ ਸੱਚ ਸਾਬਤ ਕੀਤਾ ਅਗਵਾਈ ਦਿੱਤੀ ਲੋਕਾਂ ਦੇ ਪੰਜਾਬ ਦੇ ਕਿਸਾਨਾਂ ਦੇ ਹੱਕ ਚ ਕਿ ਪੰਜਾਬ ਪੋਲੂਸ਼ਨ ਨਹੀਂ ਕਰਦਾ ਇਹ ਸਪਸ਼ਟ ਕੀਤਾ ਗਿਆ ਔਰ ਇਸ ਮੁੱਦੇ ਦੇ ਉੱਤੇ ਮੈਂ ਪੰਜਾਬ ਗਵਰਨਮੈਂਟ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਅੱਖਾਂ ਖੋਲੋ ਮਾਨਯੋਗ ਮੁੱਖ ਮੰਤਰੀ ਜੀ ਅੱਖਾਂ ਖੋਲੋ ਐਵੇਂ ਤੁਸੀਂ ਪਤਾ ਵੀ ਉੱਥੇ ਕਿਹੜੇ ਅਫਸਰ ਭੇਜ ਦਿੰਨੇ ਹੋ ਜੋ ਪੰਜਾਬ ਦੀ ਹੀ ਚੁਕ ਚੁਪ ਚੁਪ ਕਰਕੇ ਪੰਜਾਬ ਦੇ ਨੁਕਸਾਨ ਕਰਨ ਦੇ ਉੱਤੇ ਤੁਰੇ ਹੁੰਦੇ ਨੇ ਜੋ ਕੋਈ ਕੋਈ ਮੂੰਹ ਚੋਂਦਾ ਉਹ ਕੱਢੀ ਜਾਂਦੇ ਆ ਪਲੀਜ਼ ਸਾਡੀ ਅੱਖ ਚੋੜ ਕੇ ਬੇਨਤੀ ਆ ਪੰਜਾਬੀਓ ਪੰਜਾਬੀ ਬਣੋ ਪਰ ਪੰਜਾਬ ਦੀ ਇਸ ਗੱਲ ਦੇ ਉੱਤੇ ਪਹਿਰਾ ਦਿਓ ਟੱਕੜੇ ਹੁੱਕੇ ਗੱਲ ਰੱਖੋ ਕਿ ਅਸੀਂ ਜੋ ਪਹਿਲਾਂ ਕਹਿੰਦੇ ਛੱਡ ਦਿਓ ਸਾਡੀਆਂ ਗੱਲਾਂ ਅਸੀਂ ਤਾਂ ਜੱਟਾਂ ਅੰਛ ਦਾ ਕਿਸਾਨ ਆ ਅੱਜ ਤੱਕ ਜੱਜ ਨੇ ਕਹਿਤਾ ਅੱਜ ਤਾਂ ਸੁਣ ਲੋ ਨਾ ਵੀ ਅੱਜ ਤਾਂ ਇਹਦੇ ਪਹਿਰਾ ਦੇ ਦਿਓ ਸੋ ਇਸ ਕਰਕੇ ਪੰਜਾਬ ਗਵਰਨਮੈਂਟ ਨੂੰ ਸਾਡੀ ਅਪੀਲ ਹੈ ਇਸ ਗੱਲ ਦੇ ਉੱਤੇ ਪਹਿਰਾ ਦੇਵੇ ਔਰ ਕਿਸਾਨਾਂ ਨੂੰ ਬਿਨਾਂ ਵਜ੍ਹਾ ਤੋਂ ਦੋਸ਼ੀ ਠਹਿਰਾਉਣਾ ਇਸ ਗੱਲ ਦੇ ਉੱਤੇ ਸਰਕਾਰ ਸੋਚੀ ਕਿ ਹਰ ਵਕਤ ਕਿਸਾਨ ਦੋਸ਼ੀ ਹਰ ਵਕਤ ਕਿਸਾਨ ਦੋਸ਼ੀ ਤੁਮਾ ਹੁੰਦਾ ਐ ਐਕਸੀਡੈਂਟ ਹੋ ਜੇ ਸਾਡੇ ਮੁੱਖ ਮੰਤਰੀ ਜੀ ਬੜੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਨੇ ਉਦੋਂ ਲਓ ਜੀ ਫਲਾਣੇ ਖਾਦੇ ਕਾਰਾਂ ਭੜਕੀਆਂ ਇੰਨੇ ਬੰਦੇ ਮਰ ਗਏ ਮੈਂ ਪੁੱਛਣਾ ਚਾਹਣਾ ਐ ਕਿ ਇਹ ਪਿਛਲੀ ਦਿਵਾਲੀ ਜਿਹੜੀ ਲੰਘ ਗਈ ਐ ਇਸ ਤੋਂ ਵਾਲੀ ਦੇ ਮੌਕੇ ਤੇ ਆਪਾਂ ਦੇਖਿਆ ਨਾ ਜਿਸ ਵੇਲੇ ਲੁਧਿਆਣੇ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਈਦਾ ਰਸਤੇ ਦੇ ਅੰਦਰ ਖੰਨਾ ਮੰਡੀ ਆਉਂਦੀ ਹੈ ਔਰ ਖੰਨੇ ਐਕਸੀਡੈਂਟ ਹੋਇਆ ਔਰ ਸੈਂਕੜੇ ਦੇ ਕਰੀਬ ਗੱਡੀਆਂ ਭੜੀਆਂ ਪਰ ਬੜੇ ਦੁੱਖ ਦੀ ਗੱਲ ਹੈ ਨਾ ਸਾਡੇ ਮੁੱਖ ਮੰਤਰੀ ਨੂੰ ਦਿਸੀਆਂ ਨਾ ਕਿਸੇ ਪੱਤਰਕਾਰ ਨੂੰ ਦਿਸੀਆਂ ਨਾ ਕਿਸੇ ਵਾਤਾਵਰਣ ਪ੍ਰੇਮੀ ਨੂੰ ਦਿਸੀਆਂ ਕਿ ਉੱਥੇ ਸੈਂਕੜੇ ਦੇ ਕਰੀਬ ਗੱਡੀਆਂ ਭੜੀਆਂ ਲੇਕਿਨ ਕਿਸਾਨਾਂ ਦੇ ਧੂਏ ਦੇ ਕਾਰਨ ਕਿਤੇ ਕੋਈ ਇਨਸੀਡੈਂਟ ਵਾਪਰ ਜੇ ਤਾਂ ਸਾਰੇ ਵਰਡ ਦੇ ਵਿੱਚ ਬਿਵਾਲ ਮਚਾ ਦਿੱਤਾ ਜਾਂਦਾ ਹੈ ਅਸੀਂ ਇਸ ਗੱਲ ਦੇ ਨੂੰ ਚੰਗਾ ਨਹੀਂ ਕਹਿੰਦੇ ਆਦਮੀ ਦੀ ਜਾਨ ਜਾਨੀ ਬਹੁਤ ਮਹਾਰੀ ਗੱਲ ਹੈ ਚਾਹੇ ਸਾਡੇ ਕਿਸਾਨਾਂ ਵੱਲੋਂ ਕਿਤੇ ਧੂਏ ਨਾਲ ਜਾਂਦੀ ਆ ਜਾਂ ਫਿਰ ਦੀਵਾਲੀ ਤੇ ਜਾਂ ਦੁਸਰੇ ਦੇ ਧੂਏ ਕਰਕੇ ਜਾਂਦੀ ਆ ਹਕੀਕਤ ਇਹ ਆ ਸਾਡਾ ਕਹਿਣ ਦਾ ਮਤਲਬ ਇਹ ਆ ਕਿ ਫੈਕਟ ਦੇ ਉੱਤੇ ਗੱਲ ਕਰੋ ਸੱਚਾਈ ਤੇ ਗੱਲ ਕਰੋ ਕਿਸਾਨ ਪਹਿਲਾਂ ਹੀ ਪੀੜਿਆ ਪਿਆ ਕਿਸਾਨ ਪਹਿਲਾਂ ਹੀ ਗਲ ਘੁੱਟਿਆ ਪਿਆ ਕਿਸਾਨ ਦਾ ਔਰ ਕਿਸਾਨ ਦਾ ਹੋਰ بار-ਬਾਰ ਕੋਈ ਕੁੱਟਣ ਦੀ بجائے ਕਿਰਪਾ ਕਰੋ ਹੁਣ ਤਾਂ ਆਪਣੇ ਪੱਖ ਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਸ਼੍ਰੀਮਾਨ ਅਗਰਵਾਲ ਜੀ ਨੇ ਬਹੁਤ ਵਧੀਆ ਸਾਡੇ ਪੱਖ 'ਚ ਗੱਲਾਂ ਕਹੀਆਂ ਨੇ ਉਹਨਾਂ ਦੇ ਉੱਤੇ ਪਹਿਰਾ ਦਿਓ